ਚਿੱਟੇ ਨਾਲ ਦੋ ਜਵਾਨ ਪੁੱਤ ਜਿਹੜੇ ਇਸ ਘਰ ਦਾ ਚਿਰਾਗ ਸੀ, ਚੱਲ ਵਸੇ ਨੇ। ਇੱਕ ਛੋਟਾ ਜਿਹਾ ਬਲੂਰ ਬੱਚਾ ਆਪਣਾ ਭਵਿੱਖ ਤਰਾਸ਼ ਰਿਹਾ ਹੈ। ਇੱਕ ਦੁਖਿਆਰੀ ਮਾਂ ਮੇਰੇ ਨਾਲ ਹੈ ਜਿਸ ਦੇ ਜਵਾਨ ਪੁੱਤ ਚਿੱਟੇ ਦੀ ਭੇਟ ਚੜ੍ਹ ਚੁੱਕੇ ਨੇ ਤੇ ਉਹਨਾਂ ਗੰਦੇ ਲੋਕਾਂ ਦੇ, ਉਹਨਾਂ ਘਟੀਆ ਲੋਕਾਂ ਦੇ ਜਿਨ੍ਹਾਂ ਦੇ ਮਨਸੂਬੇ ਸਿਰਫ ਤੇ ਸਿਰਫ ਪੈਸਾ ਕਮਾਉਣਾ ਹੈ।
ਤੇ ਪਰ ਦੋ ਬੱਚੇ ਜੇ ਮੈਂ ਤੋਰੇ ਨਾ ਆਪਦੇ, ਬਹੁਤ ਔਖੀ ਹੋ ਗਏ। ਨਾ ਮੈਂ ਮਰਿਆ ਸਕ, ਨਾ ਮੈਂ ਜਿਉਂਦਾ ਸਕ। ਘਰ ਵੜ ਵੜ ਕੇ ਖਾਂਦਾ, ਮੈਨੂੰ ਘਰੇ ਮੇਰਾ ਜੀ ਨਹੀਂ ਲੱਗਦਾ, ਕਮਲੀ ਬਣੀ ਪਈ ਮੈਂ ਤਾਂ ਬੱਚਾ ਆਪਣਾ।
ਕਮਾਈ ਦਾ ਸਾਧਨ ਹੋਰ ਕੀ ਹੈ ਤੁਹਾਡੇ ਕੋਲੇ?
ਹੋਰ ਕੋਈ ਨਹੀਂ ਸਾਧਨ, ਬਸ ਜੀ ਇਹੋ ਹੀ ਸਾਧਨ ਸਾਡੇ ਕੋਲ, ਝਾੜੂ ਪੋਚਾ ਹੀ ਆ, ਕੁਛ ਨਹੀਂ, ਬਸ ਪੋਚੇ ਲਾ ਲੈਂਦੇ ਹਾਂ।
ਪੜ੍ਹਾਉਣਾ ਚਾਹੁੰਦੇ ਹੋ ਬੱਚੇ ਨੂੰ?
ਹਾਂਜੀ, ਪੜ੍ਹਾਉਣਾ ਜੀ, ਆਪਾਂ ਪੜ੍ਹਾਉਣਾ ਲਾਜ਼ਮੀ ਪੜ੍ਹਾਵਾਂਗੇ। ਇਹਦੀ ਜ਼ਿੰਦਗੀ ਬਣਾਉਣੀ ਆ, ਇਹਦੀ ਜ਼ਿੰਦਗੀ ਬਣਾਉਣੀ ਆ, ਇਹਦੇ ਨਾਲ ਹੀ ਮੈਨੂੰ ਜੱਗ ਵਸਦਾ ਹੁਣ। ਪੈਣ ਲਾਹਨਤ ਤਾਂ ਮੈਂ ਤਾਂ ਕਹਿੰਦੀ ਜਿਵੇਂ ਮੇਰੇ ਹੀਰੇ ਵਰਗੇ ਪੁੱਤ ਤੁਰ ਗਏ ਘਰੋਂ। ਕੀ ਪਤਾ ਕਿਹਨੇ ਨਕਾਪਣੇ ਨੇ ਕੰਮ ਕੀਤਾ, ਕਿਹਨੇ ਨਹੀਂ ਖਵਾਇਆ ਪਿਆ, ਮੈਨੂੰ ਨਹੀਂ ਪਤਾ, ਇਹ ਮਾਲਕ ਨੂੰ ਪਤਾ। ਲੋਕੀ ਮੈਨੂੰ ਤਾਨੇ ਮਾਰਦੇ ਜੀ, ਅੱਜ ਮੈਨੂੰ ਤਾਨੇ ਵੱਜਦੇ, ਕਿੱਥੇ ਪੁੱਤਾਂ ਸਿਰ ਤੇ ਸਰਦਾਰਨੀ ਚ ਚੰਗੇ ਚ ਮੇਰੇ ਮਾੜੇ ਸੀ।
ਇੱਕ ਮਾਂ ਨੇ ਜਵਾਨ ਪੁੱਤ ਗਵਾ ਲਏ ਨੇ ਤੇ ਚਾਵਾਂ ਨਾਲ ਵਿਆਹ ਕੇ ਲਿਆਂਦੀਆਂ ਨੂੰਹਾਂ ਆਪਣੇ ਹੱਥੀਂ ਹੀ ਆਪਣੇ ਪੇਕਿਆਂ ਨੂੰ ਵਾਪਸ ਤੋਰਨਾ ਪੈ ਗਿਆ। ਜਿਹੜੇ ਵੋਟਾਂ ਵੇਲੇ ਆ ਕੇ ਇਹਨਾਂ ਘਰਾਂ 'ਚ ਅੱਗੇ ਹੱਥ ਅੱਡਦੇ ਨੇ। ਆਹ ਦੇਖੋ ਪੰਜਾਬ ਦੀ ਧਰਤੀ ਤੇ ਜੋ ਬੀਜ ਬੀਜੇ ਜਾ ਰਹੇ ਨੇ। ਇਕੱਲੇ ਇੱਕ ਘਰ ਦੀ ਕਹਾਣੀ ਨਹੀਂ, Kot Ise Khan 'ਚ ਆ ਕੇ ਪਤਾ ਚੱਲਦਾ ਹੈ ਕਿ ਬਹੁਤੀਆਂ ਮਾਵਾਂ ਆਪਣੇ ਪੁੱਤਾਂ ਦੇ ਕਿਰਦਾਰ ਕੁਸ਼ੀ ਨਾ ਹੋ ਜੇ, ਇਸ ਕਰਕੇ ਸਾਹਮਣੇ ਨਹੀਂ ਆਉਂਦੀਆਂ। ਉਹ ਬਚਾਉਣ ਤੇ ਲੱਗੀਆਂ ਹੋਈਆਂ ਨੇ ਕਿ ਸਾਡੇ ਪੁੱਤ ਚਿੱਟੇ ਦੇ ਇਸ ਭਿਆਨਕ ਦੌਰ ਚੋਂ ਵਾਪਸ ਆ ਜਾਣ। ਬੀਬੀ ਤੋਂ ਪੁੱਛਦੇ ਹਾਂ ਸਾਰੀ ਕਹਾਣੀ ਕੀ ਹੈ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। Moga ਜ਼ਿਲ੍ਹੇ ਦੇ ਸ਼ਹਿਰ Kot Ise Khan ਪਹੁੰਚੇ ਹਾਂ। ਅਫਸੋਸ ਹੈ, ਦੁੱਖ ਹੈ ਕਿ ਇੱਕ ਫੇਰ ਉਹ ਕਹਾਣੀ, ਉਹ ਦਰਦਨਾਕ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਚਿੱਟੇ ਨਾਲ ਦੋ ਜਵਾਨ ਪੁੱਤ ਜਿਹੜੇ ਇਸ ਘਰ ਦਾ ਚਿਰਾਗ ਸੀ, ਚੱਲ ਵਸੇ ਨੇ। ਇੱਕ ਛੋਟਾ ਜਿਹਾ ਬਲੂਰ ਬੱਚਾ ਆਪਣਾ ਭਵਿੱਖ ਤਰਾਸ਼ ਰਿਹਾ ਹੈ ਤੇ ਬਜ਼ੁਰਗ ਮਾਂ ਵੀ ਬਜ਼ੁਰਗ ਦਾਦੀ ਜੋ ਮੇਰੇ ਨਾਲ ਬੈਠੇ ਨੇ, ਜਿੰਨਾ ਹੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਆ, ਉਹ ਘਰਾਂ ਵਿੱਚ ਝਾੜੂ ਪੋਚਾ ਲਾ ਕੇ ਆਪਣੇ ਇਸ ਪੋਤੇ ਦਾ ਭਵਿੱਖ ਬਣਾਉਣ ਤੇ ਲੱਗੀ ਹੋਈ ਹੈ। ਬਹੁਤ ਪਰਿਵਾਰ ਨੇ ਜਿਹੜੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਉਹ ਆਪਣੇ ਬੱਚਿਆਂ ਨੂੰ ਬਚਾਉਣ ਤੇ ਲੱਗੇ ਹੋਏ ਨੇ। ਪਰ ਇੱਕ ਦੁਖਿਆਰੀ ਮਾਂ ਮੇਰੇ ਨਾਲ ਹੈ, ਜਿਸ ਦੇ ਜਵਾਨ ਪੁੱਤ ਚਿੱਟੇ ਦੀ ਭੇਟ ਚੜ੍ਹ ਚੁੱਕੇ ਨੇ ਤੇ ਉਹਨਾਂ ਗੰਦੇ ਲੋਕਾਂ ਦੇ, ਉਹਨਾਂ ਘਟੀਆ ਲੋਕਾਂ ਦੇ, ਜਿਨ੍ਹਾਂ ਦੇ ਮਨਸੂਬੇ ਸਿਰਫ ਤੇ ਸਿਰਫ ਪੈਸਾ ਕਮਾਉਣਾ ਹੈ। ਬੀਬੀ ਤੋਂ ਪੁੱਛਦੇ ਹਾਂ ਸਾਰੀ ਕਹਾਣੀ ਕੀ ਹੈ, ਸਾਰਾ ਇਹ ਬਿਰਤਾਂਤ, ਜਿਹੜਾ ਸਾਰਾ ਦਰਦ ਇਹ ਬੀਤਿਆ ਕੀ ਹੈ, ਇਸ ਹੋਇਆ ਕੀ ਸੀਗਾ। ਹਾਂ, ਬੀਬੀ ਕੀ ਨਾਮ ਹੈ ਤੁਹਾਡਾ?
ਬਲਵਿੰਦਰ ਕੌਰ ਜੀ।
ਬੇਟਿਆਂ ਦਾ ਦੱਸੋ ਕੀ ਨਾਮ ਸੀਗਾ?
ਬੇਟੇ ਦਾ ਇੱਕ ਦਾ ਨਾਂ ਹੈਗਾ ਜੀ ਤਲਵਿੰਦਰ ਸਿੰਘ ਤੇ ਇੱਕ ਦਾ ਨਾਂ ਹੈਗਾ ਦੂਜਾ ਪ੍ਰਗਟ ਸਿੰਘ।
ਦੋਵੇਂ ਪੁੱਤ ਵਿਆਹੇ ਹੋਏ ਸੀ?
ਦੋਵੇਂ ਵਿਆਹੇ ਸੀ ਜੀ।
ਜੀ।
ਹਾਂਜੀ।
ਤੇ ਇਹ ਜਿਹੜਾ ਬੱਚਾ ਹੈਗਾ, ਇਹ ਬੱਚੇ ਦਾ ਕੀ ਨਾਮ ਹੈ ਤੇ ਇਹ ਬੱਚਾ ਧਰਮਿੰਦਰ ਦਾ ਹੈ ਜਾਂ ਪ੍ਰਗਟ ਦਾ ਹੈ?
ਹਾਂਜੀ, ਤਲਵਿੰਦਰ ਸਿੰਘ ਦਾ ਬੱਚਾ ਇਹ।
ਹੂੰ।
ਮਨਜੋਤ ਸਿੰਘ।
ਹੂੰ।
ਅਰਨਜੋਤ ਸਿੰਘ।
ਅੱਛਾ।
ਹਾਂ, ਵੱਡਾ ਬੇਟਾ ਇਹਦਾ।
ਤੇ ਪਹਿਲਾਂ ਧਰਮਿੰਦਰ ਬਾਰੇ ਗੱਲ ਕਰਦੇ ਹਾਂ। ਧਰਮਿੰਦਰ ਦਾ ਬੱਚਾ ਹੈ ਤੇ ਇਹਦੇ ਬੱਚੇ ਦੀ ਮਾਂ ਹੈ ਜਿਹੜੀ, ਉਹ ਫਿਰ
ਉਹ ਗਈ ਚਲੀ ਪੇਕਿਆਂ ਦੇ ਜੀ, ਉਹਦੀ ਉਮਰ ਕੁਛ ਵੀ ਨਹੀਂ ਸੀ। ਉਹਦੇ ਮਾਪਿਆਂ ਨੂੰ ਮੈਂ ਕਿਹਾ ਛੱਡ ਜਾਓ ਵੀ ਤੁਹਾਡੇ ਬੱਚੇ ਲਿਖਾ ਪੜ੍ਹਾ ਦੂੰਗੀ ਜਿੰਨੇ ਜੋਗੇ ਹੋਏ। ਉਹਦੇ ਪੇਕੇ ਕਹਿੰਦੇ ਵੀ ਭਰੀ ਜਵਾਨੀ ਅਸੀਂ ਨਹੀਂ ਛੱਡ ਸਕਦੇ।
ਹਾਂ।
ਫਿਰ ਮੈਂ ਤੁਹਾਡੀ ਜੀ ਮਰਜ਼ੀ, ਤੁਹਾਡੇ ਨਾਲ ਹੀ ਆ।
ਹੂੰ।
ਤੇ ਮੈਂ ਨਹੀਂ ਰੱਖੀ ਜੀ। ਫਿਰ ਜ਼ਮਾਨੇ ਵੱਲ ਵੇਖ ਕੇ ਉਲਟ ਜ਼ਮਾਨਾ ਬਹੁਤ ਖਤਰਨਾਕ, ਡਰ ਲੱਗਦਾ ਜ਼ਮਾਨੇ ਤੋਂ। ਬੇਗਾਨੀ ਬੇਟੀ ਰੱਖਣੀ ਮੈਨੂੰ ਬਹੁਤ ਔਖੀ ਜੀ।
ਧਰਮਿੰਦਰ ਨਾਲ ਹੋਇਆ ਕੀ ਸੀ? ਉਹ ਚਿੱਟਾ ਲੱਗਦਾ ਕਿਵੇਂ ਹੈ? ਉਹਦੇ ਕੋਲੇ ਆਉਂਦਾ ਕਿਵੇਂ ਸੀ? ਇੰਨਾ ਮਹਿੰਗਾ ਨਸ਼ਾ ਇਹ ਕਿਵੇਂ ਲੈਂਦਾ ਸੀ ਧਰਮਿੰਦਰ?
ਪਤਾ ਨਹੀਂ ਜੀ, ਕੰਮ ਕੁੰਮ ਬਾਹਰ ਅੰਦਰ ਕਰਦੇ ਸੀ, ਮੰਡੀਰ ਮੰਡੂਰ ਨਾਲ ਰਲੇ ਸੀ। ਪਹਿਲਾਂ ਇਹੋ ਜਿਹੀ ਗੱਲਬਾਤ ਨਹੀਂ, ਜਦੋਂ ਮਾੜੀ ਸੁਰਤ ਸੰਭਲ ਗਈ, ਪਹਿਲਾਂ ਇਹੋ ਜਿਹੀ ਗੱਲਬਾਤ ਜਮਾਂ ਨਹੀਂ ਸੀ। ਬੱਚੇ ਮੇਰੇ ਕਹਿਣੇ ਚੱਲਦੇ ਸੀਗੇ। ਜਦੋਂ ਬਸ ਮਾੜੀ ਜਿਹੀ ਸੰਭਲ ਗਈ ਜਵਾਨੀ ਉਹਨਾਂ ਦੀ ਤੇ ਇਹਨਾਂ ਕੰਮਾਂ ਵਿੱਚ ਵੜ ਗਏ ਬੱਚੇ। ਬਹੁਤ ਸਮਝਾਉਂਦੀ ਰਹੇ, ਬੱਚੇ ਨਹੀਂ ਸਮਝੇ, ਮੇਰੇ ਆਖੇ ਨਹੀਂ ਲੱਗੇਗੇ। ਹਾਰ ਕੇ ਰੋ ਪਿੱਟ ਕੇ ਬਹਿ ਜਾਣਾ, ਨਾ ਬੱਚੇ ਕੰਮ ਨਾ ਕਰੋ, ਇਹ ਆਪਾਂ ਨੂੰ ਚੰਗਾ ਨਹੀਂ ਗਾ। ਵੇਖੋ ਤੁਹਾਨੂੰ ਮੈਂ ਕਿਵੇਂ ਪਾਲਿਆ, ਕਿਵੇਂ ਮੈਂ ਲੋਕਾਂ ਦੀ ਮਿਹਨਤ ਕਰ ਕਰਕੇ ਤੁਹਾਡਾ ਬਣਾਇਆ, ਤੇ ਇਹਨਾਂ ਮੇਰੇ ਨਾਲ ਧੋਖਾ ਨਾ ਕਰੋ। ਕਹਿੰਦੇ ਨਹੀਂ ਤੇਰਾ ਦੇਣਾ ਕੀ ਅਸੀਂ। ਅੱਗੋਂ ਮੈਨੂੰ ਤੈਨੂੰ ਪਤਾ ਉਲਟ ਪੁਲਟ ਬੋਲਦੇ, ਫਿਰ ਚੁੱਪ ਕਰ ਰਹਿੰਦੀ ਸੀਗੀ।
ਤੇ ਆਹ ਗੱਲਾਂ ਤੇ ਆਹ ਬਾਤਾਂ ਹੋਈਆਂ ਵੀਰ ਜੀ। ਆ ਬੱਚਾ ਹੈਗਾ, ਉਹ ਤਾਂ ਪਾਲੀ ਜਾਂਦੀ ਮੈਂ, ਲੋਕਾਂ ਦੀ ਮਿਹਨਤ ਕਰੀ ਜਾਂਦੀ ਘਰਾਂ ਵਿੱਚ, ਤੇ ਪਰ ਦੋ ਬੱਚੇ ਜੇ ਮੈਂ ਤੋਰਨਾ ਆਪਦੇ, ਬਹੁਤ ਔਖੀ ਹੋ ਗਏ। ਨਾ ਮੈਂ ਮਰਿਆ ਸਕ, ਨਾ ਮੈਂ ਜਿਉਂਦਾ ਸਕ। ਘਰ ਵੜ ਵੜ ਕੇ ਖਾਂਦਾ, ਮੈਨੂੰ ਘਰੇ ਮੇਰਾ ਜੀ ਨਹੀਂ ਲੱਗਦਾ, ਕਮਲੀ ਬਣੀ ਪਈ ਮੈਂ ਤਾਂ ਬੱਚਾ ਬਿਨਾਂ। ਦੋ ਬੱਚੀਆਂ ਸੀ, ਆਪਦੇ ਘਰ ਅੱਡੋ ਅੱਡੀ ਵਿਆਹ ਦਿੱਤੀਆਂ, ਚੰਗੀਆਂ ਮਾੜੀਆਂ ਭਵਾਲੀਆਂ ਦੇ ਦਿੱਤੀਆਂ, ਆਪਦੇ ਘਰੇ ਉਹ ਬਹਿੰਦੀਆਂ ਬਹਿੰਦੀਆਂ। ਐਵੇਂ ਦਾਦੀ ਪੋਤਾ ਹੀ ਆ ਬਸ।
ਤੁਹਾਡੇ ਸਾਹਮਣੇ ਵੀ ਕਦੇ ਉਹਨੇ ਸਰਿੰਜਾਂ ਵਗੈਰਾ ਲਾਈਆਂ ਨੇ?
ਨਹੀਂ, ਮੈਂ ਸਾਹਮਣੇ ਨਹੀਂ ਜੀ ਦੇਖੀਆਂ, ਜੇ ਸਾਹਮਣੇ ਦੇਖ ਲੈਂਦੀ ਰੌਲਾ ਪਾ ਦਿੰਦੀ, ਮੈਂ ਸਾਹਮਣੇ ਵੇਖੀਆਂ ਨਹੀਂ ਗਈਆਂ। ਬਾਹਰ ਬਾਹਰ ਇਹ ਕੰਮ ਹੋਏ ਆ।
ਤੇ ਪ੍ਰਗਟ ਨਾਲ ਕੀ ਕੁਝ ਹੋਇਆ?
ਉਹਨੇ ਬਸ ਰਿੰਜ ਸਰੁੰਜ ਕੇ ਮੁੰਡੇ ਨਾਲ ਰਲ ਕੇ, ਪਤਾ ਨਹੀਂ ਕਿੱਥੇ ਮੰਡੀਰ ਨਾਲ ਰਲੇ, ਕਿੱਥੇ ਨਹੀਂ ਰਲੇ। ਉਹਨੇ ਬਸ ਵੀ ਉਦੋਂ ਪਤਾ ਲੱਗਿਆ ਜਦੋਂ ਘਰੇ ਆ ਗਿਆ। ਮੈਂ ਘਰ ਨਹੀਂ, ਮੈਂ ਸੇਵਾ ਤੇ ਗਈ ਸੀ। ਮੈਨੂੰ ਪਤਾ ਲੱਗਾ 11 ਕੁ ਵਜੇ, 12 ਕੁ ਵਜੇ। ਮੈਂ ਆਣ ਕੇ ਦੇਖੀ, ਹਾਲਤ ਉਹਦੀ ਬਹੁਤ ਮੰਦੀ ਸੀ, ਵੜਕਦਾ ਸੀ ਮੰਜੇ ਦੇ ਉੱਤੇ, ਤਾਲੂ ਨਾਲ ਜ਼ਬਾਨ ਲੱਗੀ ਸੀਗੀ। ਬਾਹਰੋਂ ਚੁੱਕ ਕੇ ਲਿਆਂਦਾ ਮੁੰਡਿਆਂ ਨੇ, ਦੋ ਮੰਜੇ 'ਤੇ ਸੁੱਟਿਆ, ਕੋਈ ਸੁਰਤ ਨਹੀਂ ਸੀ। ਇਸ ਮੌਕੇ ਉਹਦੇ ਭਾਦੀਆਂ ਬਣੀਆਂ ਪਈਆਂ ਸੀ। ਸ਼ਾਮ ਨੂੰ 6:30 ਵਜੇ ਪੂਰਾ ਹੋ ਗਿਆ।
ਧਰਮਿੰਦਰ ਨੇ ਕਿੰਨਾ ਚਿਰ ਨਸ਼ਾ ਕੀਤਾ, ਪ੍ਰਗਟ ਨੇ ਕਿੰਨਾ ਚਿਰ ਕੀਤਾ?
ਨਹੀਂ ਜੀ, ਮੈਨੂੰ ਨਹੀਂ ਪਤਾ ਬਾਰ ਬਾਰ ਮੁੰਡੇ ਕੀ ਕਰਦੇ ਰਹੇ ਕੀ ਨਹੀਂ, ਮੈਂ ਘੱਟ ਖਿਆਲ ਕਰਦੀ ਰਹੀ ਬਾਈ ਜੀ, ਮੈਨੂੰ ਨਹੀਂ ਪਤਾ। ਮੈਂ ਤਾਂ ਕੰਮ ਵਿੱਚ ਰਹੀ ਹਾਂ, ਜਦੋਂ ਪਤਾ ਲੱਗ ਜਾਣਾ ਨਸ਼ੇ ਪੱਤੇ ਕਰਦਾ ਤਾਂ ਰੌਲਾ ਪਾਉਂਦੀ ਰਹੀ ਹਾਂ। ਮੈਨੂੰ ਨਹੀਂ ਪਤਾ ਕਦੋਂ ਤੋਂ ਲੱਗੇ, ਕਦੋਂ ਤੋਂ ਨਹੀਂ ਲੱਗੇਗੇ, ਇੰਨਾ ਨਹੀਂ ਮੈਨੂੰ ਪਤਾ ਗਾ। ਚੰਗੀ ਮਿਹਨਤ ਕਰਦੇ ਸੀ, ਆਪਦੇ ਕੰਮਾਂ 'ਤੇ ਲੱਗੇ ਸੀ ਅੱਡੋ ਅੱਡੀ ਮਾਜਨਾਂ ਦੇ ਨਾਲ। ਕੋਈ ਜੂਸ ਵਾਲੀ ਰੇਹੜੀ 'ਤੇ ਸੀ, ਕੋਈ ਕਿਸੇ ਕੰਮ 'ਤੇ ਸੀ, ਤੇ ਪਰ ਮੰਡੀਰ ਨਾਲ ਰਲ ਕੇ ਤੇ ਇਹ ਕੰਮ ਹੋ ਗਿਆ। ਮੈਨੂੰ ਨਹੀਂ ਪਤਾ ਕਿੱਥੋਂ ਲਿਆਂਦਾ, ਕਿੱਥੋਂ ਖਾਧੇ, ਇੰਨਾ ਨਹੀਂ ਮੈਨੂੰ ਪਤਾ ਜੀ।
ਹੁਣ ਉਹ ਧਰਮਿੰਦਰ ਦੇ ਸਹੁਰਿਆਂ ਦੇ ਹਾਲ ਚਾਲ ਪੁੱਛਦੇ ਬੱਚੇ ਦਾ?
ਨਹੀਂ ਜੀ, ਆਉਣੀ ਜਾ ਨਹੀਂ ਜੀ ਹੁੰਦੀ, ਨਹੀਂ ਹੁੰਦੀ।
ਕਦੇ ਮਾਂ ਨਾਲ ਗੱਲ ਹੁੰਦੀ ਹੈ ਫੋਨ ਤੇ?
ਬੱਚਿਆਂ ਦਾ ਲਿਖ ਲਿਖਾ ਕਰਾਇਆ, ਉਹ ਕਹਿੰਦੇ ਬੱਚੇ ਮਿਲ ਜਾਣੇ। ਮੈਂ ਕਿਹਾ ਮੈਂ ਆਪਦੇ ਅੰਦਰ ਨਹੀਂ ਦੇ ਸਕਦੀ। ਆਂਹਦੇ ਤੁਸੀਂ ਰੱਖ ਲਓ। ਉਹ ਮੇਰੇ ਕੋਲ ਲਿਖਤ ਪਾੜਤ ਹੈਗੀ ਆ ਬੱਚੇ ਦੀ, ਉਹ ਤੁਸੀਂ ਰੱਖ ਲਓ। ਦੋ ਬੱਚੇ ਸੀ, ਗੁੱਡੀਆਂ ਉਹਨੂੰ ਮਗਰੋਂ ਹੋਈ, ਉਹ ਬੱਚਾ ਹੋਣ ਵਾਲਾ ਸੀਗਾ। ਉਹ ਕਹਿੰਦੀ ਮੰਮੀ ਰੱਖ ਲਾ ਗੁੱਡੀਆਂ। ਮੈਂ ਕਿਹਾ ਰੱਖ ਲੈ ਪੁੱਤ, ਮੈਂ ਗੁੱਡੀਆਂ ਨਹੀਂ ਲੈਣੀ, ਤੂੰ ਰੱਖ ਲੈ। ਗੁੱਡੀਆਂ 5-6 ਸਾਲ ਦੀ ਹੋ ਚੁੱਕੀ ਆ, ਤੇ ਪਰ ਇਹ ਬੇਟਾ ਮੇਰੇ ਕੋਲੇ ਆ ਮੇਰੇ। ਹਾਂਜੀ, ਉਹ ਨਹੀਂ ਮੈਂ ਰੱਖੇ, ਉਹ ਪਤਾ
ਕੋਈ ਪੈਨਸ਼ਨ ਲੱਗੀ ਹੋਈ ਹੈ? ਕੰਮ ਕਾਰ ਕੀ ਕਰਦੇ ਹੋ ਹੁਣ ਫਿਰ, ਕਮਾਈ ਦਾ ਸਾਧਨ ਕੀ ਹੈ?
ਕੰਮ ਸਾਧਨ ਬਸ ਜੇ ਘਰਾਂ ਦੇ ਧੰਦੇ ਕਰਦੀ, ਲੋਕਾਂ ਦੇ ਝਾੜੂ ਪੋਚੇ ਲਾ ਲੈਂਦੀ ਹਾਂ, ਦੋ ਰੋਟੀਆਂ ਖਾ ਲੈਂਦੇ ਹਾਂ, ਤੇ ਬਸ ਆਹ ਹੀ ਧੰਦਾ ਮੇਰਾ ਜੀ। ਬੱਚੇ ਨੂੰ ਲਿਖਾਊਂ ਪੜ੍ਹਾਉਂਗੀ ਜਿੰਨੀ ਜੋਗੇ ਨੇ, ਤੁਸੀਂ ਲਿਖਾਓ ਪੜ੍ਹਾਓ, ਮੇਰੇ ਤਾਂ ਹੱਥ ਬੰਨ੍ਹ ਕੇ ਉਹ ਬੇਨਤੀ ਆ।
ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਚੌਥੀ ਕਲਾਸ 'ਚ ਪੜ੍ਹਦਾ ਜੀ, ਪੰਜਵੀਂ 'ਚ, ਸਰਕਾਰੀ ਸਕੂਲ Kot Ise Khan ਬਾਜ਼ਾਰ ਦੇ ਵਿੱਚ।
ਧਰਮਿੰਦਰ ਹੋਰਾਂ ਦੇ ਜਿਹੜੇ ਪਿਤਾ ਜੀ ਸੀ, ਉਹਨਾਂ ਦੀ ਮੌਤ ਕਦੋਂ ਹੋਈ ਹੈ?
ਹਾਂਜੀ, ਉਹਨਾਂ ਦੀ ਮੌਤ ਜੀ ਮੈਨੂੰ 25-26 ਸਾਲ ਇੱਥੇ ਹੋ ਗਏ ਆਈ ਨੂੰ। ਉਹ ਗੱਡੀ ਗੁੱਡੀ 'ਤੇ ਜਾਂਦਾ ਸੀ ਅਤੇ ਕਿਤੇ ਐਕਸੀਡੈਂਟ ਹੋ ਗਿਆ ਸੀ, ਮੈਨੂੰ ਦੱਸਿਆ ਨਹੀਂ ਮੇਰੇ ਸਹੁਰਿਆਂ ਨੇ, ਅਤੇ ਉੱਥੇ ਕਿਤੇ ਟਰੈਕਟਰ ਤੋਂ ਦੀ ਚੜ੍ਹ ਗਏ, ਮੈਨੂੰ ਨਹੀਂ ਪਤਾ ਕਿਵੇਂ ਚੜ੍ਹਿਆ ਕਿਵੇਂ ਨਹੀਂ। ਅਤੇ ਮੈਨੂੰ ਜਦੋਂ ਪਤਾ ਲੱਗਾ ਤਾਂ ਫਿਰ ਮੈਨੂੰ ਜਾ ਕੇ ਆਈ, ਮਹਿਸੂਸ ਮਸਾਸ ਕੀਤਾ ਮੈਂ ਕਰਕੇ ਮਹਿਸੂਸ। ਉਹ ਗਲਤ ਕੰਮਾਂ ਵਿੱਚ ਸੀ, ਮੈਂ ਡੱਕਦੀ ਸੀ, ਮੈਂ ਕਿਹਾ ਵੀ ਆਪਣੀ ਬੇਟੀਆਂ ਰੱਖੀਆਂ ਆਪਾਂ ਨੂੰ ਕੋਈ ਚੰਗਾ ਮਾੜਾ ਬੋਲੂਗਾ। ਉਹ ਆਪਣੇ ਅਸੂਲਾਂ 'ਤੇ ਸਹੀ ਨਹੀਂ ਰਿਹਾ। ਮੈਂ ਆਣ ਕੇ ਇੱਥੇ ਧੰਦੇ ਕਰਨ ਲੱਗ ਪਈ, ਮਿਹਨਤ ਕਰਕੇ ਅਤੇ ਆਪਣੇ ਬੱਚੇ ਪਾਲਣੇ ਸ਼ੁਰੂ ਕਰ ਦਿੱਤੇ। 30-35 ਸਾਲ ਮੈਨੂੰ ਹੋ ਗਏ ਇੱਥੇ ਆਈ। ਨਿੱਕੇ ਨਿੱਕੇ ਬੱਚੇ ਇੱਥੇ ਸਾਰੇ ਸ਼ਹਿਰ 'ਚ ਪਤਾ ਲੈ ਸਕਦੇ ਆ ਮੇਰੇ ਬਾਰੇ ਵੀ ਇਹਨੇ ਬੱਚੇ ਕਿੱਦਾਂ ਪਾਲੇ, ਕਿੱਦਾਂ ਇਹਨੇ ਘਰ ਬਾਰ ਵਾਲੇ ਬਣਾਏ ਆ। ਆਹ ਨਗਰ 'ਚ ਆਉਂਦਾ ਰਹੇ ਜਿਹੜਾ ਮੇਰੇ ਨਾਲ ਸਾਥ ਦੇ ਦਿੰਦਾ ਚੰਗਾ ਮਾੜਾ।
ਕਮਾਈ ਦਾ ਸਾਧਨ ਹੋਰ ਕੀ ਹੈ ਤੁਹਾਡੇ ਕੋਲੇ?
ਹੋਰ ਕੋਈ ਨਹੀਂ ਸਾਧਨ, ਬਸ ਜੀ ਇਹੋ ਹੀ ਸਾਧਨ ਸਾਡੇ ਕੋਲ, ਝਾੜੂ ਪੋਚਾ ਹੀ ਆ, ਕੁਛ ਨਹੀਂ, ਬਸ ਪੋਚੇ ਲਾ ਲੈਂਦੇ ਹਾਂ।
ਪੜ੍ਹਾਉਣਾ ਚਾਹੁੰਦੇ ਹੋ ਬੱਚੇ ਨੂੰ?
ਹਾਂਜੀ, ਪੜ੍ਹਾਉਣਾ ਜੀ, ਆਪਾਂ ਪੜ੍ਹਾਉਣਾ ਲਾਜ਼ਮੀ ਪੜ੍ਹਾਵਾਂਗੇ, ਇਹਦੀ ਜ਼ਿੰਦਗੀ ਬਣਾਉਣੀ ਆ, ਇਹਦੀ ਜ਼ਿੰਦਗੀ ਬਣਾਉਣੀ ਆ, ਇਹਦੇ ਨਾਲ ਹੀ ਮੈਨੂੰ ਜੱਗ ਵਸਦਾ ਹੁਣ।
ਜਿਹੜੇ ਲੋਕਾਂ ਨੇ ਤੁਹਾਡੇ ਜਵਾਨ ਪੁੱਤ ਚਿੱਟੇ ਦੀ ਭੇਟ ਚਾੜੇ, ਜਿਹੜੇ ਲੋਕ ਇਹਨਾਂ ਤੱਕ ਚਿੱਟਾ ਪਹੁੰਚਾਉਂਦੇ ਨੇਗੇ, ਉਹਨਾਂ ਲੋਕਾਂ ਨੂੰ ਲਾਹਨਤਾਂ ਪਾਉਣਾ ਚਾਹੋਗੇ? ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਪੈਣ ਲਾਹਨਤ ਤਾਂ ਮੈਂ ਤਾਂ ਕਹਿੰਦੀ ਜਿਵੇਂ ਮੇਰੇ ਹੀਰੇ ਵਰਗੇ ਪੁੱਤ ਤੁਰ ਗਏ ਘਰੋਂ, ਕੀ ਪਤਾ ਕਿਹਨੇ ਨਖਾਪਣੇ ਨੇ ਕੰਮ ਕੀਤਾ, ਕਿਹਨੇ ਨਹੀਂ ਖਵਾਇਆ ਪਿਆ, ਮੈਨੂੰ ਨਹੀਂ ਪਤਾ, ਇਹ ਮਾਲਕ ਨੂੰ ਪਤਾ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਮੈਂ ਤਾਂ ਆਏ ਨੂੰ ਵੇਖ ਲਿਆ ਤੇ ਪਾਣੀ ਧਾਣੀ ਪਾਉਣ ਲੱਗ ਪਈ, ਪਾਣੀ ਨਹੀਂ ਮੂੰਹ ਦੇ 'ਚ ਲੰਘਦਾ ਸੀਗਾ, ਨੱਕ ਵਿੱਚ ਦੀ ਗੰਦ ਪਹਿਲਾਂ ਨਿਕਲੀ ਜਾਂਦਾ, ਉਹ ਮੈਂ ਚੁੰਨੀ ਨਾਲ ਪੂੰਝੀ ਜਾਂਦੀ ਸੀਗੀ, ਪੂੰਝ ਕੇ ਪਾਸੇ ਹੋ ਗਈ ਸੀ। ਗਾਂਹ ਘਰ ਦੀ ਦਾ ਵੀ ਦਿਮਾਗ ਮੋਟਾ ਸੀਗਾ, ਉਹਦਾ ਪੱਖਾ ਲਾਇਆ ਸੀ, ਉਹ ਬੈਠੀ ਸੀ, ਆਣ ਕੇ ਆਂਢ ਗੁਆਂਢ ਆਇਆ, ਸਾਰਿਆਂ ਨੇ ਮੇਰੇ ਨਾਲ ਚੱਕ ਥੱਲ ਕੀਤੀ ਜਵਾਕ ਦੀ, ਫਿਰ ਲੈ ਕੇ ਭੱਜੇ ਫਿਰਦੇ ਸਾਡੇ ਰਿਸ਼ਤੇਦਾਰ ਵੀ, ਪਰ ਨਹੀਂ ਵੇਲਾ ਹੱਥ ਨਹੀਂ ਆਇਆ ਜੀ, ਵੇਲਾ ਹੱਥ ਨਹੀਂ ਆਇਆ ਮੇਰੇ। ਆਹ ਗੱਲ ਜੀ, ਆ ਬਾਤ। ਬੱਚਿਆਂ ਨੂੰ ਮੈਂ ਲਿਖਾਉਂ ਪੜ੍ਹਾਉਂ ਜਿੰਨੀ ਜੋਗੀ ਹੈਗੀ ਆ ਜੀ, ਇਹ ਜ਼ਰੂਰੀ ਪੜ੍ਹਾਉਣਾ ਲਿਖਾਉਣਾ ਜੀ। ਕੋਈ ਜਵਾਕ ਨੂੰ ਨੌਕਰੀ ਮਿਲ ਜੂਗੀ, ਚਿੱਟੇ ਵਿੱਚ ਨਾ ਪਊਗਾ, ਸਮਝਦਾਰ ਹੋ ਜੂਗਾ ਜੀ। ਪਰ ਅੱਜ ਮੈਂ ਪੁੱਤਾਂ ਬਾਬਤ ਲੋਕੀ ਮੈਨੂੰ ਤਾਨੇ ਮਾਰਦੇ ਜੀ, ਅੱਜ ਮੈਨੂੰ ਤਾਨੇ ਵੱਜਦੇ, ਕਿੱਥੇ ਪੁੱਤਾਂ ਸਿਰ ਤੇ ਸਰਦਾਰਨੀ ਚ ਚੰਗੇ ਚ ਮੇਰੇ ਮਾੜੇ ਸੀ।
ਇਕੱਲਾ ਤੁਹਾਡਾ ਹੀ ਮੁੰਡਾ ਹੀ ਹੈ ਜਾਂ ਤੁਹਾਡੇ ਆਲੇ ਦੁਆਲੇ ਹੋਰ ਪਰਿਵਾਰ ਵੀ ਹੈਗੇ ਨੇ ਜਿਨ੍ਹਾਂ ਦੇ ਪੁੱਤ ਇਸ ਕੰਮ 'ਚ ਪਏ ਹੋਏ ਨੇ ਚਿੱਟੇ?
ਬਹੁਤ ਲੋਕਾਂ ਦੇ ਘਰਾਂ ਦੇ ਘਰ ਬਸ ਨਿੱਘਰ ਗਏ ਜੀ, ਘਰਾਂ ਦੇ ਘਰ ਕੋਈ ਨਹੀਂ ਰਹਿ ਗਿਆ, ਮਾਮਲੇ ਢਿੱਡ ਧੋਤੇ ਗਏ। 100 'ਚ ਕੋਈ ਚੰਗਾ ਧੀ ਪੁੱਤ ਨਹੀਂ, ਸਭ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਬੱਚਿਆਂ ਦਾ। ਇੱਦੋਂ ਗਾਂਹ ਸਹਾਇਤਾ ਦਿਓ ਬੱਚਿਆਂ ਨੂੰ ਵੀ ਇਹ ਨਸ਼ਾ ਨਾ ਖਾਓ, ਨਾ ਖਾਓ, ਬਚ। ਆਪਾਂ ਤੇ ਉਹ ਹੱਥ ਬੰਨ੍ਹ ਕੇ ਬੇਨਤੀ ਵੀਰ ਕਰਦੇ ਤੁਹਾਡੇ ਕੋਲੇ।
ਆਹ ਪੋਤਾ ਨਿੱਕਾ 10 ਸਾਲ ਦਾ ਪੋਤਾ, ਕਿੱਥੇ ਜਾ ਕੇ ਮੈਂ ਪਾਲੂੰਗੀ ਇਹਨੂੰ, ਕਿੱਥੇ ਲਿਖਾਊਂ ਪੜ੍ਹਾਉਂਗੀ ਇਹਨੂੰ ਮੈਂ, ਕਿੱਧਰ ਨੂੰ ਮੈਂ ਜਾਊਂਗੀ?
ਰਿਸ਼ਤੇ ਨਾਤੇ ਕੋਈ ਮਦਦ ਕਰਦੇ ਨੇ?
ਹਾਂਜੀ, ਕਰਦੇ ਨੇ ਸਾਰੇ ਭੈਣ ਭਰਾ ਆਉਂਦੇ ਮੇਰੇ ਕੋਲ, ਆਉਂਦੇ ਭੈਣ ਭਰਾ ਸਾਥ ਦਿੰਦੇ ਮੈਨੂੰ ਸਾਰੇ ਭੈਣ ਭਰਾ ਜਿੰਨੀ ਜੋਗੇ ਹੈਗੇ। ਤੁਹਾਨੂੰ ਪਤਾ ਗਰੀਬ ਹੈਗੇ, ਆਪਾਂ ਨੂੰ ਘਰਾਂ ਵਿੱਚੋਂ ਵੀ ਆਪੋ ਆਪਣਾ ਮਸਾਂ ਸੂਤ ਆਉਂਦਾ ਜੀ।
ਕੀ ਨਾਮ ਪੁੱਤ?
ਅਰੁਣਜੋਤ ਸਿੰਘ।
ਅਰੁਣ, ਪੜ੍ਹਨਾ ਚਾਹੁੰਦਾ ਮੈਂ?
ਹਾਂਜੀ।
ਹੁਣ ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਪੰਜਵੀਂ।
ਕੀ ਬਣਨਾ ਚਾਹੁੰਦਾ ਪੁੱਤ ਵੱਡਾ ਹੋ ਕੇ?
ਪੁਲਿਸ ਵਾਲਾ।
ਮਿਹਨਤ ਕਰਦਾ ਹੁੰਦਾ, ਪੜ੍ਹਦਾ ਹੁੰਦਾ ਜੀ ਲਾ ਕੇ?
ਹਾਂਜੀ।
ਹੈਂ?
ਹਾਂਜੀ।
ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, sirlekh ਦੇ ਜ਼ਰੀਏ ਅਸੀਂ ਜਿਹੜੀਆਂ ਵੀ ਸਟੋਰੀਆਂ ਅਜਿਹੀਆਂ ਕੀਤੀਆਂ ਨੇ, ਤੁਸੀਂ ਉਹਨਾਂ ਪਰਿਵਾਰਾਂ ਦੀ ਬਾਂਹ ਫੜੀ ਹੈ। ਇੱਕ ਮਾਂ ਨੇ ਜਵਾਨ ਪੁੱਤ ਗਵਾ ਲਏ ਨੇ ਤੇ ਚਾਵਾਂ ਨਾਲ ਵਿਆਹ ਕੇ ਲਿਆਂਦੀਆਂ ਨੂੰਹਾਂ ਆਪਣੇ ਹੱਥੀਂ ਹੀ ਆਪਣੇ ਪੇਕਿਆਂ ਨੂੰ ਵਾਪਸ ਤੋਰਨਾ ਪੈ ਗਿਆ, ਕਿਉਂਕਿ ਜਵਾਨ ਕੁੜੀਆਂ ਸੀ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਡਾ ਸਮਾਜ ਇਸ ਤਰ੍ਹਾਂ ਦਾ ਹੈ, ਉਹ ਆਖਿਰ ਉਹਨਾਂ ਕੁੜੀਆਂ ਨੂੰ ਇੱਥੇ ਰਿਹਾ ਵੀ ਕਿਵੇਂ ਜਾ ਸਕਦਾ ਸੀਗਾ। ਤੁਹਾਡੇ ਸਾਹਮਣੇ ਇਸ ਬੱਚੇ ਦੀ ਜ਼ਿੰਦਗੀ, ਇਸ ਬੱਚੇ ਦਾ ਭਵਿੱਖ ਤੁਹਾਡੇ ਹੱਥਾਂ 'ਚ ਹੈ। ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਇਹ ਇਕੱਲੇ ਇਸ ਘਰ ਦੀ ਕਹਾਣੀ ਨਹੀਂ ਹੈ। ਜੇ ਤੁਹਾਡੇ ਕੋਲ ਸਮਾਂ ਹੋਵੇ ਤਾਂ Kot Ise Khan ਦੀਆਂ ਇਹਨਾਂ ਗਲੀਆਂ 'ਚ ਆ ਕੇ ਪੁੱਛਿਓ ਕਿ ਕਿਹੜੇ ਘਰਾਂ ਦੇ ਜਵਾਨ ਪੁੱਤ ਚਿੱਟੇ ਦੀ ਭੇਟ ਚੜ੍ਹੇ ਹੋਏ ਨੇ। ਸਾਨੂੰ ਅਫਸੋਸ ਹੈ ਕਿ ਬਹੁਤੇ ਪਰਿਵਾਰ ਸਾਹਮਣੇ ਆਉਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਉਮੀਦ ਹੈ ਕਿ ਸਾਡੇ ਪੁੱਤ ਠੀਕ ਹੋ ਜਾਣਗੇ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ। ਸਕਰੀਨ ਦੇ ਉੱਤੇ ਇਸ ਬੀਬੀ ਦਾ ਖਾਤਾ ਨੰਬਰ ਚੱਲ ਰਿਹਾ ਹੈ, ਮੋਬਾਇਲ ਨੰਬਰ ਚੱਲ ਰਿਹਾ ਹੈ। ਬੀਬੀ ਤਾਂ ਜ਼ਿੰਦਗੀ ਤੋਂ ਬਾਅਦ ਮੌਤ ਵੱਲ ਨੂੰ ਉਡੀਕ ਰਹੀ ਹੈ ਕਿ ਮੈਂ ਆਪਦੇ ਜਵਾਨ ਪੁੱਤ ਗਵਾ ਚੁੱਕੀ ਹਾਂ। ਕਿਹੜੀ ਮਾਂ ਮੌਤ ਮੰਗਦੀ ਹੈ? ਮਾਪੇ ਤਾਂ ਉਦੋਂ ਹੀ ਮਰ ਜਾਂਦੇ ਨੇ ਜਦੋਂ ਜਵਾਨ ਪੁੱਤ ਤੁਰ ਜਾਂਦੇ ਨੇ। ਪਰ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਕਿ ਇਸ ਬੱਚੇ ਦਾ ਭਵਿੱਖ ਤੁਹਾਡੇ ਹੱਥਾਂ 'ਚ ਹੈ। ਕੋਈ ਸਮਾਜ ਸੇਵੀ ਸੰਸਥਾਵਾਂ ਤੇ ਇੱਥੋਂ ਦੇ ਉਹ ਲੀਡਰ ਜਿਹੜੇ ਵੋਟਾਂ ਵੇਲੇ ਆ ਕੇ ਇਹਨਾਂ ਘਰਾਂ 'ਚ ਅੱਗੇ ਹੱਥ ਅੱਡਦੇ ਨੇ। ਆਹ ਦੇਖੋ, ਤੁਹਾਡੇ ਵੱਲੋਂ ਪੰਜਾਬ ਦੀ ਧਰਤੀ 'ਤੇ ਜੋ ਬੀਜ ਬੀਜੇ ਜਾ ਰਹੇ ਨੇ, ਇਹ ਉਸ ਇੱਕ ਘਰ ਦੀ ਨਹੀਂ, ਹੋਰ ਬਹੁਤ ਸਾਰੇ ਘਰਾਂ ਦੀ ਕਹਾਣੀ ਹੈ। ਸਕਰੀਨ ਦੇ ਉੱਤੇ ਇਸ ਪਰਿਵਾਰ ਦਾ ਨੰਬਰ ਚੱਲ ਰਿਹਾ ਹੈ, ਖਾਤਾ ਨੰਬਰ ਚੱਲ ਰਿਹਾ ਹੈ। ਤੁਹਾਡੇ ਤੋਂ ਉਮੀਦ ਕਰਦੇ ਹਾਂ ਕੋਈ ਵੀ ਸਮਾਜ ਸੇਵੀ ਸੰਸਥਾਵਾਂ ਇਸ ਬੱਚੇ ਦਾ ਭਵਿੱਖ ਤੈਅ ਕਰਨ ਤੇ ਇਹਨੂੰ ਚੰਗੀ ਅਗਲੇਰੀ ਜ਼ਿੰਦਗੀ ਹੈ ਜਿਹੜੀ, ਕਿਉਂਕਿ ਆਲਾ ਦੁਆਲਾ ਬਹੁਤ ਮਾੜਾ ਹੈ, ਕਿਤੇ ਇਹ ਨਾ ਹੋਵੇ ਜਿਵੇਂ ਚਾਚਾ ਚਲਿਆ ਗਿਆ ਇਸ ਬੱਚੇ ਦਾ, ਪਿਓ ਚਲਿਆ ਗਿਆ, ਮਾਂ ਮਜਬੂਰੀ ਬਸ ਆਪਣੇ ਨਿੱਕੇ ਜਿਹੇ ਬੱਚੇ ਨੂੰ ਛੱਡ ਕੇ ਚਲੀ ਗਈ ਹੈ।
ਪਰ ਇਸ ਬੱਚੇ ਦਾ ਭਵਿੱਖ ਤੁਹਾਡੇ ਹੱਥਾਂ 'ਚ ਹੈ। ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਪਰਿਵਾਰ ਦੀ ਬਾਂਹ ਫੜੋਗੇ। ਜੁੜੇ ਰਹੋ sirlekh ਦੇ ਨਾਲ।